ਅਸੀਂ ਆਪਦਾ ਐਮਪੀ ਪੰਜ ਸਾਲ ਵਾਸਤੇ ਚੁਣਨਾ ਹੈ ਤੇ ਪੰਜ ਸਾਲਾਂ ਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਵੀ ਚਾਰ ਸਾਢੇ ਚਾਰ ਸਾਲ ਤਾਂ ਉਹਨਾਂ ਨੇ ਆਪਣੇ ਕੋਲੇ ਰਹਿਣਾ ਹੀ ਨਹੀਂਗਾ। ਅਗਰ ਤੁਸੀਂ ਪੀਆਰ ਹੋ ਤਾਂ ਕੈਨੇਡਾ ਦੀ ਸਿਟੀਜ਼ਨਸ਼ਿਪ ਦੇ ਅਕੋਰਡਿੰਗਲੀ ਪੰਜ ਸਾਲਾਂ ਦੇ ਵਿੱਚੋਂ ਤੁਹਾਨੂੰ ਤਕਰੀਬਨ ਸਾਢੇ ਸੱਤ ਸੌ ਦਿਨ ਉੱਥੇ ਰਹਿਣਾ ਪਊਗਾ। ਪੰਜ ਸਾਲ ਦੇ ਵਿੱਚੋਂ ਦੋ ਸਾਲ ਦਾ ਸਮਾਂ ਤਾਂ ਆਪਦੇ ਕਿੱਤੇ ਨੂੰ ਵੀ ਦੇਣਗੇ। ਬੰਬੇ ਸ਼ੂਟਿੰਗ ਹੋਊਗੀ, ਕੋਈ ਫੋਰਨ 'ਚ ਸ਼ੂਟਿੰਗ ਹੋਊਗੀ, ਕਿਤੇ ਵੀ ਹੋਊਗੀ। ਇੱਕ ਫਿਲਮ ਨੂੰ ਬਣਨ ਦੇ ਵਿੱਚ ਚਾਰ ਤੋਂ ਪੰਜ ਮਹੀਨੇ ਲੱਗ ਜਾਂਦੇ ਆ। ਮਤਲਬ ਕਿ ਪੰਜ ਸਾਲ ਲਈ ਅਗਰ ਅਸੀਂ ਉਹਨਾਂ ਨੂੰ ਚੁਣਿਆ ਤੇ ਦੋ ਸਾਲ ਤਾਂ ਉਹ ਸਾਡੇ ਕੋਲੇ ਆਉਣਾ ਹੀ ਨਹੀਂ ਉਹਨਾਂ ਨੇ।
ਅੱਜ ਅਸੀਂ ਪਹੁੰਚੇ ਹਾਂ ਅ, ਭਾ- ਭਾਰਤੀ ਜਨਤਾ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਸ਼੍ਰੀ ਗਗਨਦੀਪ ਸਿੰਘ ਸੁਖੀਜਾ ਜੀ ਦੇ ਨਿਵਾਸ ਤੇ। ਹਾਂਜੀ ਸੁਖੀਜਾ ਸਾਹਿਬ, ਤੁਹਾਡਾ Global khabaranama ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਅੱਜ ਜਿਹੜਾ ਵਿਸ਼ਾ ਸੀਗਾ, ਹਾਲਾਂਕਿ ਪ੍ਰੈਸ ਨੇ ਪਹਿਲਾਂ ਵੀ ਕੁਐਸਚਨ ਕੀਤਾ ਸੀਗਾ aam aadmi party ਦੇ ਕੈਂਡੀਡੇਟ ਕਰਮਜੀਤ ਸਿੰਘ ਜੀ ਨੂੰ ਕਿ ਉਹ ਪੀਆਰ ਨੇ। ਉਹ ਜਦੋਂ ਉਹਨਾਂ ਕੋਲ ਪੀਆਰ ਤਾਂ ਉਹਨਾਂ ਨੇ ਜਵਾਬ ਦਿੱਤਾ ਸੀਗਾ, ਫਿਰ ਕੀ ਹੋਇਆ ਜੇ ਮੈਂ ਪੀਆਰ ਹਾਂ ਤਾਂ। ਮੈਂ ਇਹ ਪੁੱਛਣਾ ਚਾਹੁੰਦਾ, ਅਗਰ ਤੁਸੀਂ ਪੀਆਰ ਹੋ ਤਾਂ ਕੈਨੇਡਾ ਦੀ ਸਿਟੀਜ਼ਨਸ਼ਿਪ ਦੇ ਅਕੋਰਡਿੰਗਲੀ ਪੰਜ ਸਾਲਾਂ ਦੇ ਵਿੱਚੋਂ ਤੁਹਾਨੂੰ ਤਕਰੀਬਨ ਸਾਢੇ ਸੱਤ ਸੌ ਦਿਨ ਉੱਥੇ ਰਹਿਣਾ ਪਊਗਾ। ਮਤਲਬ ਕਿ ਪੰਜ ਸਾਲ ਲਈ ਅਗਰ ਅਸੀਂ ਉਹਨਾਂ ਨੂੰ ਚੁਣਿਆ ਤੇ ਦੋ ਸਾਲ ਤਾਂ ਉਹ ਸਾਡੇ ਕੋਲੇ ਆਉਣਾ ਹੀ ਨਹੀਂ ਉਹਨਾਂ ਨੇ। ਫਿਰ ਪ੍ਰੈਸ ਨੇ ਹੀ ਕੁਐਸਚਨ ਉਹਨਾਂ ਨੂੰ ਇੱਕ ਹੋਰ ਕੀਤਾ ਸੀਗਾ ਕਿ ਤੁਸੀਂ ਕੀ ਆਪਦਾ ਕੰਮਕਾਰ ਛੱਡ ਦੋਗੇ? ਤਾਂ ਉਹਨਾਂ ਨੇ ਕਿਹਾ ਸੀਗਾ ਕਿ ਉਹ ਮੇਰਾ ਤੈ ਤੇ ਇਹ ਮੇਰਾ ਇੱਧਰ ਕਰਤੱਵ ਹੈ। ਜਦੋਂ ਉਹਨਾਂ ਨੇ ਕਿੱਤਾ ਆਪਦਾ ਨਹੀਂ ਛੱਡਣਾ ਤਾਂ ਮੇਰਾ ਖਿਆਲ ਹੈ ਪੰਜ ਸਾਲ ਦੇ ਵਿੱਚੋਂ ਦੋ ਸਾਲ ਦਾ ਸਮਾਂ ਤਾਂ ਆਪਦੇ ਕਿੱਤੇ ਨੂੰ ਵੀ ਦੇਣਗੇ। ਬੰਬੇ ਸ਼ੂਟਿੰਗ ਹੋਊਗੀ, ਕੋਈ ਫੋਰਨ 'ਚ ਸ਼ੂਟਿੰਗ ਹੋਊਗੀ, ਕਿਤੇ ਵੀ ਹੋਊਗੀ। ਇੱਕ ਫਿਲਮ ਨੂੰ ਬਣਨ ਦੇ ਵਿੱਚ ਚਾਰ ਤੋਂ ਪੰਜ ਮਹੀਨੇ ਲੱਗ ਜਾਂਦੇ ਆ। ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਉਹ ਇੱਥੇ ਰਹਿਣਗੇ ਕਦੋਂ। ਅਸੀਂ ਆਪਦਾ ਐਮਪੀ ਪੰਜ ਸਾਲ ਵਾਸਤੇ ਚੁਣਨਾ ਹੈ ਤੇ ਪੰਜ ਸਾਲਾਂ ਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਵੀ ਚਾਰ ਸਾਢੇ ਚਾਰ ਸਾਲ ਤਾਂ ਉਹਨਾਂ ਨੇ ਆਪਣੇ ਕੋਲੇ ਰਹਿਣਾ ਹੀ ਨਹੀਂਗਾ। ਅਸੀਂ ਕਿਸ ਬੇਸ ਤੇ ਉਹਨਾਂ ਨੂੰ ਚੁਣੀਏ, ਜਦੋਂ ਕਿ ਹੰਸਰਾਜ ਜੀ ਨੇ ਜਦੋਂ ਦਿੱਲੀ 'ਚ ਐਮਪੀ ਬਣੇ ਆ, ਉਹਨਾਂ ਨੇ ਪ੍ਰੋਫੈਸ਼ਨਲੀ ਸਿੰਗਿੰਗ ਨੂੰ ਅਲਵਿਦਾ ਕਹਿਤਾ। ਉਹਨਾਂ ਨੇ ਕਦੀ ਵੀ ਪ੍ਰੋਫੈਸ਼ਨਲ ਸਿੰਗਿੰਗ ਵਾਲੇ ਪਾਸੇ ਨਹੀਂ ਗਏ ਔਰ ਪੂਰਾ ਟਾਈਮ ਉਹਨਾਂ ਨੇ ਆਪਦਾ ਦਿੱਲੀ ਨੂੰ ਦਿੱਤਾ। ਮੈਂ ਇਸ ਕਰਕੇ ਇੱਕ ਮਨ ਦੇ ਵਿੱਚ ਬੜਾ ਵੱਡਾ ਕੁਐਸਚਨ ਹੈ ਔਰ ਮੈਂ ਕਹਿੰਦਾ ਸਾਰੀ ਜਨਤਾ ਵਾਸਤੇ ਵੀ ਇਹ ਕੁਐਸਚਨ ਹੈ ਕਿ ਅਗਰ ਅਸੀਂ ਐਮਪੀ ਪੰਜ ਸਾਲਾਂ ਵਾਸਤੇ ਚੁਣਨਾ ਹੈ ਤਾਂ ਕੀ ਅਸੀਂ ਇਹੋ ਜਿਹੇ ਬੰਦੇ ਨੂੰ ਵੋਟਾਂ ਪਾਈਏ ਜਿਸ ਨੇ ਸਿਰਫ ਛੇ ਮਹੀਨੇ ਸਾਡੇ ਕੋਲੇ ਰਹਿਣਾ, ਕਿ ਕੀ ਅਸੀਂ ਇਹੋ ਜਿਹੇ ਬੰਦੇ ਨੂੰ ਵੋਟਾਂ ਪਾਈਏ ਜਿਸ ਨੇ ਸਿਰਫ ਲੋਕਾਂ ਦੀ ਸੇਵਾ ਕਰਨ ਵਾਸਤੇ ਆਪਦਾ ਪ੍ਰੋਫੈਸ਼ਨਲ ਕੈਰੀਅਰ ਖਤਮ ਕਰਤਾ ਔਰ ਪ੍ਰੋਫੈਸ਼ਨਲ ਕੈਰੀਅਰ ਖਤਮ ਕਰਕੇ ਸਿਰਫ ਮਾਨਵਤਾ ਦੀ ਸੇਵਾ ਦੇ ਵਿੱਚ ਆਪਣੇ ਆਪ ਨੂੰ ਲਗਾ ਦਿੱਤਾ। ਇਸ ਕਰਕੇ ਮੇਰੀ ਇਹੀ ਰਾਏ ਹੈ ਕਿ ਆਪਾਂ ਕੈਂਡੀਡੇਟ ਉਹ ਚੁਣੀਏ ਜੋ ਆਪਣੇ ਕੋਲ ਰਵੇ। ਕਹਿਣ ਦਾ ਭਾਵ ਹੰਸਰਾਜ ਹੰਸ ਜੀ ਜਿਨ੍ਹਾਂ ਨੇ ਆਪਦਾ ਕੈਰੀਅਰ ਛੱਡ ਕੇ ਮਾਨਵਤਾ ਦੀ ਸੇਵਾ ਨੂੰ ਚੁਣਿਆ, ਸਾਨੂੰ ਇਹੋ ਜਿਹੇ ਕੈਂਡੀਡੇਟ ਨੂੰ ਵੋਟ ਕਰਨੀ ਚਾਹੀਦੀ ਹੈ। ਮੇਰੀ ਇਹੀ ਸਾਰਿਆਂ ਨੂੰ ਅੱਜ ਇੱਕ ਅਪੀਲ ਹੈ।
ਕੀ ਲੱਗਦਾ ਹੈ ਸੁਖੀਜਾ ਸਾਹਿਬ, ਜੇ ਹੰਸਰਾਜ ਹੰਸ ਜੋ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਉਮੀਦਵਾਰ ਨੇ, ਜੇ ਉਹ ਜਿੱਤ ਜਾਂਦੇ ਆ ਤਾਂ ਕੀ ਲੱਗਦਾ ਹੈ ਵੀ ਉਹ faridkot ਇੱਥੇ ਰਹਿਣਗੇ ਜਾਂ faridkot ਦੇ ਲੋਕਾਂ ਦੀ ਸੇਵਾ ਕਰਨਗੇ?
ਬਿਲਕੁਲ, ਉਹਨਾਂ ਨੇ ਇਹ ਗੱਲ ਪਹਿਲਾਂ ਹੀ ਕਲੀਅਰ ਕੀਤੀ ਹੈ। ਤੁਸੀਂ ਇੱਕ ਗੱਲ ਹੋਰ ਦੇਖੋ, ਉਹਨਾਂ ਨੇ ਇਹ ਕਿਹਾ ਕਿ ਮੈਂ faridkot ਦੀ ਧਰਤੀ ਤੇ ਜਦੋਂ ਆਊਂਗਾ ਇਲੈਕਸ਼ਨਾਂ ਦੇ ਦੌਰਾਨ ਮੈਂ ਆਪਦੇ ਪੈਰਾਂ 'ਚ ਜੁੱਤੀ ਨਹੀਂ ਪਾਊਂਗਾ। ਤੁਸੀਂ ਕਵਰ ਕਰ ਰਹੇ ਆ, ਸਾਰਾ ਮੀਡੀਆ ਕਵਰ ਕਰ ਰਿਹਾ ਉਹਨਾਂ ਨੂੰ, ਉਹਨਾਂ ਨੇ ਕਦੀ ਵੀ ਜੁੱਤੀ ਨਹੀਂ ਪਾਈ ਗੀ। ਇੱਕ ਹੁੰਦਾ ਨਾ ਵੀ ਕਹਿ ਤਾਂ ਚੱਲ ਯਾਰ ਗੱਲ ਖਤਮ ਹੋ ਗਈ, ਇਹ ਕਿੰਨੀ ਕਿੱਡੀ ਕੁ ਗੱਲ ਹੈ, ਅਸੀਂ ਨਾਲ ਲੈਂਦੇ ਹਾਂ ਉਹਨਾਂ ਦੇ, ਅਸੀਂ ਵੀ ਵੇਖਦੇ ਹਾਂ ਉਹਨਾਂ ਨੂੰ। ਉਹਨਾਂ ਨੇ ਅੱਜ ਤੱਕ ਨਹੀਂ ਜੁੱਤੀ ਪਾਈ। ਸਾਨੂੰ ਖੁਦ ਨੂੰ ਮਹਿਸੂਸ ਹੁੰਦਾ ਵੀ ਯਾਰ ਵਾਕਈ ਇਹ ਬੰਦਾ ਆਪਦੀ ਜੋ ਗੱਲ ਕਹਿ ਦਿੰਦਾ ਉਸ ਦੇ ਉੱਪਰ ਪੂਰਾ ਉਤਰ ਰਿਹਾ। ਫਿਰ ਇੱਕ ਹੋਰ ਬੜੀ ਵੱਡੀ ਗੱਲ ਦੇਖੋ, ਉਹਨਾਂ ਨੇ ਪੋਲੀਟੀਕਲੀ ਕਹਿ ਲਓ ਚੈਨਲਸ ਦੇ ਉੱਪਰ ਅਨਾਉਂਸ ਕਰਤਾ ਵੀ ਮੇਰਾ ਪਰਸਨਲ ਨੰਬਰ ਆ ਹੈ ਜਿਹੜਾ ਮੈਂ ਚੱਕਦਾ। ਤੁਸੀਂ ਮੇਰਾ ਖਿਆਲ ਹੈ ਕਿਸੇ ਵੀ ਇਹੋ ਜਿਹੇ ਕਿਸੇ ਵੀ ਹੋਰ ਕੈਂਡੀਡੇਟ ਦਾ ਪਰਸਨਲ ਨੰਬਰ ਤੁਹਾਨੂੰ ਨਹੀਂ ਪਤਾ ਹੋਊਗਾ ਉਹਨਾਂ ਦਾ, ਲੇਕਿਨ ਤੁਸੀਂ ਅਗਰ ਖਬਰ ਆਪਦੀ ਕੱਢੋਗੇ ਤਾਂ ਉੱਥੇ ਮਿਲ ਜੂਗਾ ਜਿੱਥੇ ਉਹ ਅਨਾਉਂਸ ਕਰ ਰਹੇ ਆ। ਜਦੋਂ ਖਬਰਾਂ ਦੇ ਵਿੱਚ ਕਿਸੇ ਚੈਨਲ ਦੇ ਸਾਹਮਣੇ ਉਹਨਾਂ ਨੇ ਅਨਾਉਂਸ ਕਰਤਾ ਤਾਂ ਮਤਲਬ ਉਹਨਾਂ ਨੇ ਸਾਰੀ ਪਬਲਿਕ ਨੂੰ ਆਪਦਾ ਨੰਬਰ ਸ਼ੇਅਰ ਕਰਤਾ। ਹੁਣ ਉਹੀ ਗੱਲ ਹੈ, ਸੈਲੀਬ੍ਰਿਟੀ ਵੀ ਹੈ ਉਹ, ਠੀਕ ਹੈ, ਕੈਂਡੀਡੇਟ ਵੀ ਹੈ। ਇੱਦਾਂ ਦਾ ਕੈਂਡੀਡੇਟ ਮੈਨੂੰ ਨਹੀਂ ਲੱਗਦਾ ਕਰਮਜੀਤ ਜੀ ਦਾ ਨੰਬਰ ਕਿਸੇ ਹੋਰ ਕੋਲੇ ਹੋਊਗਾ। ਤੁਸੀਂ ਬੈਠੇ ਹੋ, ਤੁਹਾਡੇ ਕੋਲੇ ਵੀ ਨਹੀਂ ਹੋਊਗਾ, ਪਰ ਉਹਨਾਂ ਦਾ ਨੰਬਰ ਤੁਹਾਡੇ ਕੋਲੇ ਹੋਊਗਾ। ਇੱਥੋਂ ਕੀ ਆਪਾਂ ਨੂੰ ਸਮਝ ਲੱਗਦੀ ਹੈ ਵੀ ਉਹ ਬੰਦਾ ਤੁਹਾਡੇ ਵਿੱਚ ਰਹਿਣ ਲਈ ਤਿਆਰ ਹੈ। ਇਹ ਹੁਣ ਆਪਣੇ ਤੇ ਹੈ ਕਿ ਉਸ ਬੰਦੇ ਨੂੰ ਆਪਾਂ ਆਪਦੇ ਵਿੱਚ ਕਿਵੇਂ ਰੱਖਣਾ ਹੈ। ਆਪਾਂ ਉਸ ਬੰਦੇ ਨੂੰ ਅਗਰ ਆਪਦੇ ਵਿੱਚ ਰੱਖਾਂਗੇ ਤਾਂ ਹੀ ਸਾਡਾ ਫਾਇਦਾ ਹੈ।
ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰੀ ਮੰਤਰੀ ਜੋ ਨੇ ਸ਼੍ਰੀ ਜੇ ਪੀ ਨੱਡਾ ਜੀ, ਉਹ ਅੱਜ faridkot ਆਏ ਸੀਗੇ ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ, ਅੱਜ ਚੋਣਾਂ ਦਾ ਆਗਾਜ਼ ਜੋ ਹੈ ਖਤਮ ਹੋਣ ਜਾ ਰਿਹਾ, ਚੋਣ ਪ੍ਰਚਾਰ ਜੋ ਹੈ ਅੱਜ ਉਹ ਬੰਦ ਹੋ ਗਿਆ, ਲਾਸਟ ਦਿਨ ਸੀਗਾ। ਅੱਜ ਜੋ ਭਾਜਪਾ ਵੱਲੋਂ ਰੈਲੀ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਰਿਸਪਾਂਸ ਮਿਲਿਆ?
ਅੱਜ ਰੈਲੀ ਦੇ ਵਿੱਚ ਤੁਸੀਂ ਯਕੀਨ ਮੰਨਿਓ ਲੋਕਾਂ ਦੇ ਨਾ ਫੋਨ ਆਏ ਉਹ ਵੀ ਅਸੀਂ ਕਿੰਨੇ ਕੁ ਵਜੇ ਪਹੁੰਚੀਏ ਜੀ।
ਨੱਡਾ ਜੀ ਕਦੋਂ ਪਹੁੰਚ ਜਾਣਗੇ? ਲੋਕ ਆਪ ਮੁਹਾਰੇ ਆਪ ਮੁਹਾਰੇ ਹੋ ਕੇ ਉੱਥੇ ਪਹੁੰਚੇ ਆ। ਇਹ ਸਾਨੂੰ ਮੈਂ ਹੈਰਾਨ ਸੀਗਾ, ਮੇਰਾ ਖਿਆਲ ਹੈ ਘੱਟੋ ਘੱਟ ਸੌ ਫੋਨ ਮੈਨੂੰ ਆਇਆ ਹੋਣਾ ਜਿਹੜੇ ਵੀ ਸਾਨੂੰ ਯਾਰ ਦੱਸ ਦਿਓ, ਅੱਧਾ ਘੰਟਾ ਪਹਿਲਾਂ ਦੱਸ ਦਿਓ, ਜਦੋਂ ਨੱਡਾ ਜੀ ਪਹੁੰਚਣ ਵਾਲੇ ਹੋਣ ਅਸੀਂ ਪਹੁੰਚ ਜਾਂਗੇ। ਲੋ ਲੋਕਾਂ 'ਚ ਇੱਕ ਕਹਿ ਲਓ ਐਨਰਜੀ ਸੀਗੀ ਅੱਜ ਵੀ ਅਸੀਂ ਨੱਡਾ ਜੀ ਨੂੰ ਸੁਣਨਾ ਹੈ, ਨੱਡਾ ਜੀ ਆ ਰਹੇ ਹੈ। ਐਨਰਜੀ ਉਹ ਕਿੱਥੋਂ ਆਈ ਆ ਰਹੀ ਹੈ? ਕਹਿ ਲਓ ਦੇਸ਼ ਭਗਤੀ ਦੀ ਭਾਵਨਾ ਔਰ ਦੇਸ਼ ਦੀ, punjab ਦੀ ਤਰੱਕੀ ਲਈ। ਮੈਂ ਇਹ ਕਹੂੰ punjab ਦੀ ਤਰੱਕੀ ਲਈ, ਅਗਰ ਆਪਾਂ punjab ਦੀ ਤਰੱਕੀ ਚਾਹੁੰਦੇ ਹਾਂ ਤਾਂ ਇੱਥੇ ਵੀ ਮੋਦੀ ਸਰਕਾਰ ਦਾ ਬਣਨਾ ਬਹੁਤ ਜ਼ਰੂਰੀ ਹੈ। ਡਬਲ ਇੰਜਨ ਸਰਕਾਰ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਈ ਮਸਲੇ ਹੱਲ ਹੋਣ, ਉਹ ਕਿਸ ਤਰ੍ਹਾਂ ਹੋਣਗੇ? ਅਗਰ bjp ਦਾ ਐਮਪੀ ਹੋਊਗਾ ਤਾਂ ਉਹ ਉੱਥੇ ਸਾਡੀ ਗੱਲ ਰੱਖੂਗਾ, ਅਗਰ ਕਿਸੇ ਹੋਰ ਪਾਰਟੀ ਦਾ ਕੈਂਡੀਡੇਟ ਹੋਊਗਾ ਤਾਂ ਉੱਥੇ ਸਿਰਫ ਰੌਲਾ ਪਾਊਗਾ। ਪਰ ਜਿੱਥੇ bjp ਦਾ ਆਪਦਾ ਐਮਪੀ ਹੋਊਗਾ, ਉੱਥੇ ਉਹ ਤੁਹਾਡੇ ਮੁੱਦਿਆਂ ਦੀ ਗੱਲ ਕਰੂਗਾ। ਉਹ ਆਪਦੇ ਜਿੱਥੋਂ ਜਿੱਤਿਆ ਹੁੰਦਾ ਉੱਥੇ ਕੁਛ ਨਾ ਕੁਛ ਉਸ ਲੈ ਕੇ ਆਉਣ ਦੀ ਗੱਲ ਕਰੂਗਾ, ਕੋਈ ਇੰਸਟੀਚਿਊਟ ਲੈ ਕੇ ਆਉਣ ਦੀ ਗੱਲ ਕਰੂਗਾ, ਕੋਈ ਇੰਡਸਟਰੀ ਲੈ ਕੇ ਆਉਣ ਦੀ ਗੱਲ ਕਰੂਗਾ। ਉਹਨੇ ਇਹ ਗੱਲਾਂ ਕਰਨੀਆਂ, ਪਰ ਦੂਸਰੀ ਪਾਰਟੀ ਦਾ ਉਸਨੇ ਇਹ ਗੱਲਾਂ ਬਿਲਕੁਲ ਨਹੀਂ ਕਰਨੀਆਂ, ਉਸਨੇ ਸਿਰਫ ਰੌਲਾ ਪਾਉਣਾ ਹੈ।
ਪਿਛਲੇ ਦਿਨੀ ਹੰਸਰਾਜ ਹੰਸ ਜੀ ਦੀ ਇੱਕ ਵੀਡੀਓ ਬੜੀ ਸੋਸ਼ਲ ਮੀਡੀਆ ਤੇ viral ਹੋ ਰਹੀ ਸੀ, ਜਿਹਦੇ ਵਿੱਚ ਕਿਸਾਨਾਂ ਨੂੰ ਹੰਸਰਾਜ ਹੰਸ ਜੀ ਚੇਤਾਵਨੀ ਦੇ ਰਹੇ ਨੇ ਕਿ ਦੋ ਦੋ ਤਰੀਕ ਲੰਘ ਲੈਣ ਦਿਓ, ਉਸ ਤੋਂ ਬਾਅਦ ਫਿਰ ਮੈਂ ਦੇਖਾਂਗਾ। ਇਹ ਵੀਡੀਓ ਜੋ ਜਿਹੜੀ ਹੈਗੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ viral ਹੋ ਰਹੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਕਿਸਾਨ ਭਰਾ ਤਾਂ ਸਾਡੇ ਨਾਲ ਹੈ। ਤੁਸੀਂ ਰਿਜ਼ਲਟ ਆਊਗਾ, ਵੋਟਾਂ ਦੀ ਪਰਸੈਂਟੇਜ ਦੇਖੋਗੇ, ਪਿੰਡਾਂ ਦੇ ਵਿੱਚੋਂ ਸਾਨੂੰ ਕਿੰਨੀ ਵੋਟ ਪੈਂਦੀ ਹੈ। ਅਸਲ ਦੇ ਵਿੱਚ ਉਹ ਕਿਸਾਨ ਨਹੀਂ ਹੈਗੇ ਜਿਨ੍ਹਾਂ ਨੂੰ ਚੇਤਾਵਨੀ ਦੇ ਰਹੇ ਆ, ਉਹ ਉਹ ਕਿਸਾਨ ਨਹੀਂ ਗੇ, ਉਹ ਦੂਸਰੀਆਂ ਪਾਰਟੀਆਂ ਦੇ ਕਹਿ ਲਓ ਕਾਰਿਆਕਰਤਾ, ਜਿਨ੍ਹਾਂ ਨੂੰ ਉਹ ਪਾਰਟੀਆਂ ਕਹਿ ਲਓ ਉਕਸਾ ਕੇ ਉਹਨਾਂ ਦਾ ਵਿਰੋਧ ਕਰਨ ਵਾਸਤੇ ਭੇਜਦੀਆਂ, ਉਹ ਉਹਨਾਂ ਨੂੰ ਚੇਤਾਵਨੀ ਦੇ ਰਹੇ ਆ। ਜਿਹੜੇ ਜਦੋਂ ਜਾਂਦੇ ਆ ਉਹਨਾਂ ਦੀਆਂ ਗੱਡੀਆਂ ਨੂੰ ਭੰਨਣ ਦੀ ਕੋਸ਼ਿਸ਼ ਕਰਦੇ ਆ, ਜਿਨ੍ਹਾਂ ਦੇ ਘਰ ਜਾਂਦੇ ਆ, ਜਿੱਥੇ ਪ੍ਰੋਗਰਾਮ ਹੁੰਦਾ, ਉਹ ਬੰਦਿਆਂ ਨੂੰ ਜਾ ਕੇ ਧਮਕਾਉਂਦੇ ਆ ਵੀ ਤੁਹਾਡਾ ਅਸੀਂ ਹੁੱਕਾ ਪਾਣੀ ਬੰਦ ਕਰ ਦਾਂਗੇ, ਤੁਹਾਡਾ ਅਸੀਂ ਮਕਾਨ ਢਾਹ ਦਾਂਗੇ। ਉਹਨਾਂ ਨੂੰ ਗਾਲਾਂ ਕੱਢਦੇ ਆ, ਉਹ ਉਹਨਾਂ ਲੋਕਾਂ ਨੂੰ ਧਮਕੀ ਦੇ ਰਹੇ ਆ। ਕਿਸਾਨ, ਮੈਂ ਉਹੀ ਗੱਲ ਕਹਿ ਰਿਹਾ, ਫਿਰ ਤੁਹਾਨੂੰ ਇਹੀ ਗੱਲ ਕਹੂੰਗਾ, ਰਿਜ਼ਲਟ ਆਊਗਾ, ਤੁਸੀਂ ਦੇਖਿਓ ਕਿੰਨੀਆਂ ਕਿੰਨੇ ਪਰਸੈਂਟੇਜ ਵੋਟ ਸਾਨੂੰ ਪਿੰਡਾਂ ਵਿੱਚੋਂ ਮਿਲਦੀ ਹੈ।
ਅ, ਕੀ ਲੱਗਦਾ ਹੈ ਭਾਰਤੀ ਜਨਤਾ ਪਾਰਟੀ ਇਸ ਵਾਰ ਇੱਥੋਂ punjab ਦੇ ਵਿੱਚੋਂ ਕਿੰਨੀਆਂ ਸੀਟਾਂ ਤੇ ਜੇਤੂ ਰਹੂਗੀ? ਕਿਉਂਕਿ ਅ, ਸਾਰੀਆਂ ਪਾਰਟੀਆਂ ਜੋ ਹੈ ਆਪਦਾ ਆਪਦਾ ਜ਼ੋਰ ਜੋ ਹੈ ਲਗਾ ਰਹੀਆਂ। ਜੇ ਆਪਾਂ ਅ, aam aadmi party ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਕਰੀ- ਗੱਲ ਕਰੀਏ ਜਾਂ ਆਜ਼ਾਦ ਉਮੀਦਵਾਰ ਦੀ ਗੱਲ ਕਰੀਏ, ਸਾਰੀਆਂ ਪਾਰਟੀਆਂ ਆਪਦਾ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ। ਤਾਂ ਅ, ਕੀ ਲੱਗਦਾ ਹੈ ਵੀ faridkot ਦੀ ਸੀਟ ਦੀ ਆਪਾਂ ਗੱਲ ਕਰੀਏ, ਕਿਹਦੇ ਹੱਥ ਆਊਗੀ?
ਮੈਂ ਹੰਡਰਡ ਪਰਸੈਂਟ ਸ਼ੋਰ ਹਾਂ ਕਿ faridkot ਦੀ ਸੀਟ ਤੋਂ ਪਦਮ ਸ਼੍ਰੀ ਹੰਸ ਰਾਜ ਹੰਸ ਜੀ ਜੇਤੂ ਹੋਣਗੇ ਔਰ ਮੋਦੀ ਜੀ ਦੀ ਸਰਕਾਰ ਉੱਪਰ ਬਣਨ ਜਾ ਰਹੀ ਹੈ। faridkot ਦੀ ਇਸ ਸੀਟ ਨੂੰ ਅਸੀਂ ਮੋਦੀ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਤਾਂ ਇਹ ਸਨ ਐਡਵੋਕੇਟ ਗਗਨ ਸਿੰਘ ਸੁਖੀ ਅ, ਗਗਨਦੀਪ ਸਿੰਘ ਸੁਖੀਜਾ, ਅ, ਜਿਨ੍ਹਾਂ ਨੇ ਅ, ਇਲੈਕਸ਼ਨਾਂ ਨੂੰ ਲੈ ਕੇ ਜਾਣਕਾਰੀ ਦਿੱਤੀ। ਹੋਰ ਅਪਡੇਟ ਦੇਖਣ ਲਈ ਜੁੜੇ ਰਹੋ ਗਲੋਬਲ ਖਬਰ।